ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਵਿਦਿਆਰਥੀਆਂ ਦਾ ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਨੇ ਜਗਪ੍ਰੀਤ ਸਿੰਘ ਜਿਹੜੇ ਕਿ ਬ੍ਰਾਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ ਨੇ ਜਿਹੜੀਆਂ ਪਾਲਿਸੀਆਂ ਬਦਲੀਆਂ ਰੂਲਸ ਬਦਲੇ ਕੈਨੇਡਾ ਦੇ ਪਿਛਲੇ ਸਾਲ ਨਵੰਬਰ ਦਸੰਬਰ ਦੇ ਵਿੱਚ ਉਹ ਲਾਗੂ ਹੋ ਗਏ ਨੇ ਪਰ ਉਹਨਾਂ ਦਾ ਅਸਰ ਸਿੱਧੇ ਤੌਰ ਤੇ ਮਈ ਔਰ ਸੈਪਟੈਂਬਰ ਇਨਟੇਕ ਦੇ ਵਿੱਚ ਪਤਾ ਲੱਗਣਾ ਇਸ ਕਰਕੇ ਜ਼ਰੂਰੀ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਫਾਈਲਾਂ ਲਾਉਣੀਆਂ ਨੇ ਮਈ ਔਰ ਸੈਪਟੈਂਬਰ ਦੇ ਵਿੱਚ ਉਹ ਕਿਵੇਂ ਆਪਣੀਆਂ ਫਾਈਲਾਂ ਲਾਉਣ ਤਾਂ ਕਿ ਉਹਨਾਂ ਨੂੰ ਰਿਫਿਊਜ਼ਲ ਨਾ ਮਿਲੇ ਔਰ ਉਹ ਕੈਨੇਡਾ ਦੀਆਂ ਪਾਲਿਸੀਆਂ ਦੇ ਮੁਤਾਬਕ ਕਿਵੇਂ ਕੋਰਸ ਸਿਲੈਕਟ ਕਰਨ ਤਾਂ ਕਿ ਉਹਨਾਂ ਨੂੰ ਪੋਸਟ ਸਟਡੀ ਵਰਕ ਪਰਮਿਟ ਔਰ ਪੀਆਰ ਦਾ ਰਾਹ ਵੀ ਬੰਦ ਨਾ ਹੋਵੇ ਇਹਦੇ ਉਪਰ A to Z ਇਨਫੋਰਮੇਸ਼ਨ ਸਾਡੇ ਨਾਲ ਜਗਤਪ੍ਰੀਤ ਸਿੰਘ ਸਾਂਝੀ ਕਰਨਗੇ ਜਗਤਪ੍ਰੀਤ ਜੀ ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਇਸ ਟੌਪਿਕ ਤੇ ਤੁਸੀਂ ਵਿਦਿਆਰਥੀਆਂ ਨੂੰ ਐਡਰੈਸ ਕਰੋ ਅੱਜ ਦਾ ਸ਼ੋਅ ਖਾਸ ਤੌਰ ਤੇ ਡੈਡੀਕੇਟਿਡ ਹੈ 2000 ਦੇ 25 ਦੇ ਇਨਟੇਕਸ ਨੂੰ ਲੈ ਕੇ ਜਿਹਦੇ ਵਿੱਚ ਮੇ ਆਉ ਸੈਪਟੈਂਬਰ ਇਨਟੇਕ ਦੇ ਵਿੱਚ ਸਟੂਡੈਂਟਸ ਅੰਡਰ ਗ੍ਰੈਜੂਏਟ ਪੋਸਟ ਗ੍ਰੈਜੂਏਟ ਪ੍ਰੋਗਰਾਮਸ ਦੇ ਲਈ ਆਪਣੀਆਂ ਐਪਲੀਕੇਸ਼ਨਸ ਨੂੰ ਪ੍ਰੋਸੀਡ ਕਰਨਗੇ 2024 ਦੇ ਵਿੱਚ ਬਹੁਤ ਸਾਰੇ ਨਵੇਂ ਅਪਡੇਟਸ ਨਵੀਆਂ ਪਾਲਿਸੀਜ਼ ਨਵੇਂ ਰੂਲਸ ਆਪਾਂ ਦੇਖੇ ਨੇ ਸੋ 2025 ਦੇ ਕਿਉਂਕਿ ਇਹ ਜਿਹੜੇ ਰੂਲਸ ਆਏ ਸੀ ਉਹਨੋਂ ਤੱਕ ਆਲਮੋਸਟ ਜਨੂਰੀ ਦੀਆਂ ਜਿਹੜੀਆਂ ਫਾਈਲਸ ਸੀਗੀਆਂ ਉਹ ਲੱਗ ਚੁੱਕੀਆਂ ਸੀ ਸੋ ਜਿਹੜੀਆਂ ਵੀ ਫਾਈਲਸ ਅੱਗੇ ਲੱਗਣੀਆਂ ਸੀਗੀਆਂ ਉਹ 2025 ਨੂੰ ਲੈ ਕੇ ਮੇ ਔਰ ਸੈਪਟੈਂਬਰ ਨੂੰ ਲੈ ਕੇ ਸਟੂਡੈਂਟਸ ਨੇ ਹੁਣ ਪ੍ਰੋਸੀਡ ਕਰ ਦੇਣਗੇ सो ये रूल्स की कहेंगे की पॉलिसीज ने की रिक्रूटमेंट्स ने कि पैरामीटर अपने आपू स्टूडेंट्स फाइल्स लाइनिया पैणिया पैरामीटर आते हैं कि अकेडमिक रिक्वायरमेंट्स की ने इंगिश प्रोफिशंसी रिक्वायरमेंट्स की हैं फाइनैशियल रिक्वायरमेंट्स की है सो इन्हों के उल करा सो भीडियो एंड तक जरूर देखो और अपने नैटवर्क शेयर भी जरूर करो क्योंकि बहुत सारे स्टूडेंट्स के सारे सवाल जोड़े ने चल रहे ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਜੀ ਐਡਮਿਸ਼ਨ ਰਿਕੁਆਇਰਮੈਂਟਸ ਨੂੰ ਲੈ ਕੇ ਜਾਂ ਐਡਮਿਸ਼ਨ ਪਾਲਿਸੀਜ਼ ਨੂੰ ਲੈ ਕੇ ਜਿਹਦੇ ਵਿੱਚ ਅਕੈਡੈਮਿਕ ਔਰ ਇੰਗਲਿਸ਼ ਪ੍ਰੋਫੀਸ਼ੈਂਸੀ ਬਹੁਤ ਇੰਪੋਰਟੈਂਟ ਹੈ। ਸਭ ਤੋਂ ਪਹਿਲੀ ਗੱਲ ਮੈਂ ਕਰੂੰਗਾ ਜੀ ਇੰਗਲਿਸ਼ ਪ੍ਰੋਫੀਸ਼ੈਂਸੀ ਨੂੰ ਲੈ ਕੇ ਕਿਉਂਕਿ ਐਸਡੀਐਸ ਕੈਟਾਗਰੀ ਨਵੰਬਰ ਮੰਥ ਦੇ ਵਿੱਚ ਸ਼ਟਡਾਊਨ ਕਰ ਦਿੱਤੀ ਗਈ ਸੀ ਸੋ ਜਿੰਨੀਆਂ ਵੀ ਹੁਣ ਫਾਈਲਸ ਲੱਗਣਗੀਆਂ ਉਹਦੇ ਉੱਤੇ ਕੋਈ ਵੀ ਇਦਾਂ ਦੀ ਕੰਡੀਸ਼ਨ ਨਹੀਂ ਹੈਗੀ ਕਿ ਤੁਹਾਨੂੰ ਆਇਲਸ ਦਾ ਓਵਰਆਲ 6 ਚਾਹੀਦਾ। नॉट लैस दैन साढ़े पांच पी टी ई ओवरऑल सिक्स चाहिए हूँ जी इंग्लिश की प्रोफिशियंसी है वो काउंटेबल होएगी। डिपेंड करेगी तो क्वालिफिकेशन की है लास्ट क्वालिफिकेशन की है तुम जोड़े प्रपोज्ड प्रोग्राम अप्लाई कर रहे हो लैवल की है वह अकैडमिक लैवल की है कि अंडर ग्रैजुएट डिप्लोम है एडवास डिपलोम बैचलर डिग्री है पी जी डिपलोम है या ग्रैजुएट डिप्लोमा भी आपको कह लें या मास्टर्स डिग्री है सो जी इंग्लिश प्रोफिशेंसी हो ਉਹ ਹੁਣ ਚੱਲਣਗੇ ਆ ਜੀ ਐਸ ਪਰ ਦੀ ਰਿਕੁਆਇਰਮੈਂਟ ਆਫ ਦੀ ਪ੍ਰੋਗਰਾਮ ਫੋਰ ਇਗਜ਼ਾਮਪਲ ਅਗਰ ਸਟੂਡੈਂਟ ਨੇ ਗ੍ਰੈਜੂਏਸ਼ਨ ਕੀਤੀ ਹੈ ਮੰਨ ਲਓ ਕਿਸੇ ਨੇ ਬੀ ਫਾਰਮੇਸੀ ਕੀਤੀ ਹੈ ਤਾਂ ਪ੍ਰੋਗਰਾਮ ਦੇ ਵਿੱਚ ਜਾਣਾ ਚਾਹੁੰਦਾ ਹੈ ਮੰਨ ਲਓ ਹੈਲਥ ਕੇਅਰ ਮੈਨੇਜਮੈਂਟ ਜਾਣਾ ਚਾਹੁੰਦਾ ਤੇ ਉਹਦੇ ਵਿੱਚ ਓਵਰ ਆਲ 5.5 ਚਾਹੀਦੇ ਨੇ ਤਾਂ ਕਿਸੇ ਇੱਕ 'ਚ 5.5 ਜਿਵੇਂ ਸਪੀਕਿੰਗ ਵਗੈਰਾ 'ਚ ਤੁਹਾਡੇ ਚੱਲ ਸਕਦੇ ਆ ਬਟ ਉਹ ਵੀ ਡਿਪੈਂਡ ਕਰਦਾ ਤੁਸੀਂ ਕਿਹੜੇ ਕਾਲਜ 'ਚ ਜਾ ਰਹੇ ਉਹਦੀ ਰਿਕੁਆਇਰਮੈਂਟ ਕੀ ਹੈ ਫਿਰ ਕੋਈ ਇਨਸਟਰੂਮੈਂਟਲ ਕੈਮੀਕਲ ਅਨਾਲਿਸਿਸ ਦੇ ਪ੍ਰੋਗਰਾਮ ਚ ਜਾਂਦਾ ਹੈ ਤਾਂ ਉੱਥੇ ਰਿਕੁਆਇਰਮੈਂਟ 6.5 6 ਹੈ ਔਰ ਅਗਰ ਉਸੇ ਮਾਸਟਰਸ ਇਨਸਟਰੂਮੈਂਟਲ ਕੈਮੀਕਲ ਅਨਾਲਿਸਿਸ ਚ ਜਾਂਦਾ ਹੈ ਤਾਂ ਫਿਰ ਉੱਥੇ ਓਵਰਆਲ ਰਿਕੁਆਇਰਮੈਂਟ 7 ਹੈਗੀ ਹੈ ਸੋ ਜਿਹੜੀ ਇੰਗਲਿਸ਼ ਪ੍ਰੋਫੀਸ਼ੈਂਸੀ ਹੋਏਗੀ ਤੁਹਾਡਾ ਆਇਲਸ ਦਾ ਸਕੋਰ ਜਾਂ ਤੁਹਾਡਾ ਪੀਟੀਈ ਦਾ ਸਕੋਰ ਉਹ ਡਿਪੈਂਡ ਕਰੇਗਾ ਤੁਹਾਡੇ ਚੁਆਇਸ ਆਫ ਪ੍ਰੋਗਰਾਮ ਦੇ ਲੈ ਕੇ ਹੁਣ ਤੁਸੀਂ ਇਦਾਂ ਨਹੀਂ ਕਰ पाओगे ਕਿ ਓਵਰਆਲ 6 ਹੈ ਤਾਂ ਤੁਸੀਂ 6.5 ਵਾਲੇ ਪ੍ਰੋਗਰਾਮ ਚ ਅਪਲਾਈ ਕਰ ਦੋ ਕਿਉਂਕਿ ਐਸਟੀਐਸ ਦੀ ਰਿਕੁਆਇਰਮੈਂਟ 6 ਸੀ ਸੋ ਚੀਜ਼ਾਂ ਬੰਦ ਨੇ ਤੁਹਾਡੀਆਂ ਇੰਗਲਿਸ਼ ਪ੍ਰੋਫੀਸ਼ੈਂਸੀਜ਼ ਵਰਕ ਕਰਨੀਆਂ ਐਸ ਪਰ ਦੀ ਇੰਟਰਨੈਸ਼ਨਲ ਸਟੂਡੈਂਟ ਰਿਕੁਆਇਰਮੈਂਟ ਆਫ ਦੀ ਪ੍ਰੋਗਰਾਮ ਫਿਰ ਗੱਲ ਆਉਂਦੀ ਹੈ ਤੁਹਾਡੇ ਪਰਸੈਂਟੇਜ ਸਕੋਰਸ ਨੂੰ ਲੈ ਕੇ ਸੋ ਉਹ ਵੀ ਪ੍ਰੋਗਰਾਮ ਤੋਂ ਪ੍ਰੋਗਰਾਮ ਵੈਰੀ ਕਰੇਗਾ ਕਿਸੇ ਵਿੱਚ ਉਹ 60% ਚਾਹੀਤੇ ਹੋਣਗੇ ਕਿਸੇ ਵਿੱਚ 55 ਨਾਲ ਵੀ ਕੰਮ ਚੱਲੂਗਾ ਕਿਸੇ ਦੀ ਰਿਕੁਆਇਰਮੈਂਟ 70% ਵੀ ਹੋ ਸਕਦੀ ਹੈ ਸੋ ਇਹ ਗੱਲ ਹੈਗੀ ਹੈ ਜੀ ਐਡਮਿਸ਼ਨ ਪਾਲਿਸੀਜ਼ ਨੂੰ ਲੈ ਕੇ ਜਿਹਦੇ ਵਿੱਚ ਇੰਗਲਿਸ਼ ਪ੍ਰੋਫੀਸ਼ੈਂਸੀਸ ਐਂਡ ਅਕੈਡੈਮਿਕ ਰਿਕੁਆਇਰਮੈਂਟਸ ਵੀ ਤੁਹਾਨੂੰ ਤੁਹਾਡੇ ਨਾਲ ਦੱਲ ਦਿੱਤੀਏ ਸੋ ਪ੍ਰੋਗਰਾਮ ਸਿਲੈਕਟ ਕਰਨ ਲੱਗੇ ਆ ਇਹ ਦੋ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਫਿਰ ਗੱਲ ਆਉਗੀ ਜੀ ਫਾਈਨੈਂਸ਼ੀਅਲ ਰਿਕੁਆਇਰਮੈਂਟਸ ਨੂੰ ਲੈ ਕੇ ਸੋ ਜਦੋਂ ਐਸਡੀਐਸ ਬੰਦ ਹੋਇਆ ਤਾਂ ਹੁਣ ਜੀਆਈਸੀ 페 ਕਰਨਾ ਮੈਂਡੇਟਰੀ ਨਹੀਂ ਹੈ ਬਟ ਤੁਸੀਂ ਆਪਸ਼ਨਲ ਹੈ ਕੋਈ ਸਟੂਡੈਂਟ ਜੀਆਈਸੀ 페 ਕਰਕੇ ਜਾਣਾ ਚਾਹੁੰਦਾ ਹੈ ਜਾਂ ਉਹਦੇ ਅਗੇਂਸਟ ਆਪਣੇ ਫੰਡ ਸ਼ੋ ਕਰਨਾ ਚਾਹੁੰਦਾ ਹੈ ਤਾਂ ਉੱਥੇ ਤੁਸੀਂ ਆਪਣੇ ਪੇਰੈਂਟਸ ਦੇ ਬੈਂਕ ਅਕਾਊਂਟ ਸਟੇਟਮੈਂਟਸ ਲਾ ਸਕਦੇ ਹੋ ਜਿਹੜੇ ਉਹਨਾਂ ਨੇ 4 ਮੰਥ 올ਡ స్టేਟਮੈਂਟਸ ਮੰਗੀਆਂ ਨੇ ਬੈਂਕ ਅਕਾਊਂਟਸ ਮੰਗੇ ਨੇ ਸੋ ਉਹ ਅਕੋਰਡਿੰਗਲੀ ਵੀ ਤੁਸੀਂ ਆਪਣੀਆਂ ਐਪਲੀਕੇਸ਼ਨਸ ਨੂੰ ਲਾ ਸਕਦੇ ਸੋ ਫਰਦਰ ਗੱਲ ਆਉਂਦੀ ਹੈ ਵਨ ਮੋਰ ਇੰਪੋਰਟੈਂਟ ਡਾਕੂਮੈਂਟ ਦੈਟ ਇਜ਼ ਦੀ ਐਸਓਪੀ ਸੋ ਐਡਮਿਸ਼ਨਸ ਐਂਡ ਫਾਈਨੈਂਸ਼ੀਅਲ ਡਾਕੂਮੈਂਟਸ ਨੂੰ ਤੁਸੀਂ ਅਗਰ ਜਦੋਂ ਕੰਪਲੀਟ ਹੈ ਤੁਹਾਡੇ ਤਾਂ ਨੈਕਸਟ ਜਿਹੜੀ ਇੰਪੋਰਟੈਂਟ ਸਟੇਜ ਰਹੇਗੀ ਤੁਹਾਡੇ ਲਈ ਦੈਟ ਵਿਲ ਬੀ ਯੋਰ ਐਸਓਪੀ ਐਸਓਪੀ ਕੀ ਹੈ ਸਟੇਟਮੈਂਟ ਆਫ ਪਰਪਸ ਉਨੇ ਡਾਕੂਮੈਂਟ ਮੰਡੇਟਰੀ ਹੋ ਚੁੱਕਾ ਹੈ ਜਿਹੜਾ ਕਿ ਐਸਡੀਐਸ ਦੇ ਵਿੱਚ ਐਡੀਸ਼ਨਲ ਇਨਫੋਰਮੇਸ਼ਨ ਚ ਕੁਝ ਸਟੂਡੈਂਟ ਪਾਉਂਦੇ ਸੀਗੇ ਔਰ ਮੰਡੇਟਰੀ ਇਹ ਨਹੀਂ ਚਾਹੀਦਾ ਸੀ ਬਟ ਹੁਣ ਐਸ ਪਰ ਦੀ ਨਿਊ ਰੂਲਸ ਇਹ ਤੁਹਾਨੂੰ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਆਪਣੀ ਪਲੇਸ ਰੱਖ ਰਿਹਾ ਸੋ ਇਹਦੀ ਡਰਾਫਟਿੰਗ ਜਿਹੜੀ ਹੈ ਤੁਹਾਡੇ ਅਕੈਡੈਮਿਕ ਇੰਟਰਸਟ ਨੂੰ ਲੈ ਕੇ ਫਿਊਚਰ ਪ੍ਰੋਗਰਾਮ ਨੂੰ ਲੈ ਕੇ ਤੁਹਾਡੀਆਂ ਪ੍ਰੋਸਪੈਕਟਸ ਨੂੰ ਲੈ ਕੇ ਪੁਆਇੰਟ ਆਫ View ਨੂੰ ਲੈ ਕੇ ਇਸ ਪ੍ਰੋਗਰਾਮ ਨੂੰ ਲੈ ਕੇ ਕੀ ਹੈਗਾ ਸੋ ਐਸਓਪੀ ਡਿਟੇਲ ਦੇ ਵਿੱਚ ਜ਼ਰੂਰ ਤੁਸੀਂ ਲਾਉਣੀ ਹੈ ਆਪਣੀ ਅਪਲੀਕੇਸ਼ਨ ਦੇ ਨਾਲ ਜੇਕਰ ਹੁਣ ਤੁਸੀਂ 2025 ਦੇ ਇਨਟੇਕਸ ਦੇ ਵਿੱਚ ਐਪਲੀਕੇਸ਼ਨ ਫਾਈਲ ਕਰ ਰਹੇ ਹੋ ਸੋ ਇਹ ਸਾਰੇ ਕੰਡੀਸ਼ਨਸ ਹੈਗੇ ਨੇ ਜੀ ਤੁਹਾਡੇ ਕੋਲ ਨਵੀਆਂ ਪਾਲਿਸੀ ਨਵੇਂ ਵੀਜ਼ਾ ਰੂਲਸ ਦੇ ਅਕੋਰਡਿੰਗਲੀ ਸੋ ਡਿਟੇਲਸ ਗੱਲਬਾਤ ਕਰਨ ਲਈ ਤੁਸੀਂ ਆ ਕੇ ਡਾਇਰੈਕਟਲੀ ਸਾਡੇ ਨਾਲ ਗੱਲ ਕਰ ਸਕਦੇ ਹੋ ਟੀਮਸ ਦੇ ਨਾਲ ਕਨੈਕਟ ਹੋ ਸਕਦੇ ਹੋ ਸੋ ਬਹੁਤ ਬਹੁਤ ਧੰਨਵਾਦ ਜਗਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਸੀ ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਮਝਾਇਆ ਕਿ ਕਿਵੇਂ ਮਈ ਔਰ ਸੈਪਟੈਂਬਰ ਇਨਟੇਕ ਦੇ ਵਿੱਚ ਸਟੂਡੈਂਟਸ ਫਾਈਲਸ ਲਾਉਣ ਕਿਹੜੀਆਂ ਗੱਲਾਂ ਦਾ ਧਿਆਨ ਰੱਖਾ ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ 90238 90238 ਤੇ ਸੰਪਰਕ ਕਰ ਸਕਦੇ ਹੋ ਬਰੋਡਵੇ ਇਮੀਗ੍ਰੇਸ਼ਨ ਦੀ ਟੀਮ ਨੂੰ ਮਿਲ ਸਕਦੇ ਹੋ ਨਿੱਜੀ ਤੌਰ ਤੇ ਆਫਿਸ ਵਿਜ਼ਿਟ ਕਰ ਸਕਦੇ ਹੋ ਆਨਲਾਈਨ ਆਪਣੀ ਫਾਈਲ ਮੂਵ ਕਰ ਸਕਦੇ ਹੋ ਥੈਂਕ ਯੂ ਸੋ ਮਚ